ਵੀਰ ਜੀ, ਮੇਰੇ ਤਿੰਨ ਲੜਕੀਆਂ ਨੇ, ਇਹ ਸਾਰਿਆਂ ਤੋਂ ਛੋਟੀ ਹੈ ਜੀ। ਇਸ ਤੋਂ ਵੱਡੀ ਸੀ ਜਿਹੜੀ ਲੜਕੀ ਸੀ ਰਾਜਦੀਪ ਕੌਰ, ਉਹ ਤੁਸੀਂ ਦੇਖਿਆ ਉਹ ਟਰੈਕਟਰ ਕੰਬਾਈਨ ਨਾਲ ਆਪਣੇ ਫਸਲਾਂ ਵੱਢਣ ਦਾ ਕੰਮ ਸਾਰਾ ਕਰਦੀ ਹੁੰਦੀ ਸੀ। ਮਾਣ ਬਹੁਤ ਮਹਿਸੂਸ ਹੁੰਦਾ ਬਈ ਜਿਵੇਂ ਹੁਣ ਰਾਜਦੀਪ ਨੂੰ ਆਪਾਂ ਨੂੰ ਅਵਾਰਡ ਮਿਲੇ ਸੀ, ਡੀਸੀ ਮਾਨਸਾ ਨੇ ਸਨਮਾਨਿਤ ਕੀਤਾ ਸੀ, ਧੀ ਪੰਜਾਬ ਦੇ ਅਵਾਰਡ ਹਾਸਲ ਕੀਤੇ, ਹੋਰ ਵੀ ਬਹੁਤ ਥਾਵਾਂ ਤੋਂ ਮਾਨ ਸਨਮਾਨ ਹੋਇਆ ਬਈ।
ਮੈਂ ਅੱਗੇ ਵੀ ਐਗਰੀਕਲਚਰ ਨਾਲ ਹੀ ਰਿਲੇਟਡ ਕੋਈ ਪੜ੍ਹਾਈ ਕਰੂੰਗੀ। ਜਿਹੜੇ ਬੱਚੇ ਹੁਣ ਆਪਦਾ ਪੜ੍ਹਾਈ ਤੋਂ ਬਾਅਦ ਦਾ ਸਮਾਂ ਕਈ ਵਾਰ ਟੀਵੀ ਦੇਖਣ ਲੱਗ ਜਾਂਦੇ ਆ, ਫੋਨ 'ਤੇ ਬਰਬਾਦ ਕਰ ਦਿੰਦੇ, ਪਰ ਉਹਨਾਂ ਨੂੰ ਥੋੜ੍ਹਾ ਬਾਹਰ ਵੀ ਆਉਣਾ ਚਾਹੀਦਾ ਵੀ ਆਪਣੇ ਮਾਪਿਆਂ ਨਾਲ ਕੋਈ ਹੋਰ ਕੰਮ ਵੀ ਕਰਵਾਉਣਾ ਚਾਹੀਦਾ ਗਾ।
ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀਆਂ ਕਿਸੇ ਵੀ ਗੱਲੋਂ ਮੁੰਡਿਆਂ ਦੇ ਨਾਲੋਂ ਘੱਟ ਨਹੀਂ। ਧੀਆਂ ਵੀ ਆਪਣੇ ਮਾਪਿਆਂ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਵਾਉਂਦੀਆਂ ਨੇ। ਅਜਿਹੀ ਮਿਸਾਲ ਕਾਇਮ ਕੀਤੀ ਹੈ ਖਿਆਲਾ ਕਲਾਂ ਦੀ 7ਵੀਂ ਕਲਾਸ ਦੇ ਵਿੱਚ ਪੜ੍ਹਨ ਵਾਲੀ ਹਰਜੋਤ ਕੌਰ ਨੇ, ਜੋ ਆਪਣੇ ਪਿਤਾ ਦੇ ਨਾਲ ਖੇਤੀ ਦਾ ਸਾਰਾ ਕੰਮ ਕਰਵਾਉਂਦੀ ਹੈ ਅਤੇ ਟਰੈਕਟਰ ਦੇ ਨਾਲ ਵਾਹ ਵਹਾਈ ਦਾ ਕੰਮ ਵੀ ਖੁਦ ਹਰਜੋਤ ਕਰਦੀ ਹੈ ਤੇ ਟਰੈਕਟਰ ਚਲਾਉਣਾ ਇਸ ਦੀ ਵੱਡੀ ਭੈਣ ਨੇ ਸਿਖਾਇਆ ਹੈ।
ਮੇਰਾ ਨਾਮ ਹਰਜੋਤ ਹੈ ਅਤੇ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਪਹਿਲਾਂ ਮੇਰੇ ਦੀਦੀ ਜਿਵੇਂ ਚਲਾਉਂਦੇ ਹੁੰਦੇ ਸੀਗੇ, ਖੇਤੀ ਦਾ ਕੰਮ ਕਰਦੇ ਸੀ, ਟਰੈਕਟਰ ਵੀ ਚਲਾ ਲੈਂਦੇ ਸੀ ਅਤੇ ਕੰਬਾਈਨ ਵੀ ਚਲਾ ਲੈਂਦੇ ਸੀ ਅਤੇ ਹੁਣ ਉਹਨਾਂ ਨੂੰ ਦੇਖ ਕੇ ਮੈਨੂੰ ਸ਼ੌਂਕ ਪਿਆ। ਹੁਣ ਤਾਂ ਉਹ ਵਿਦੇਸ਼ ਚਲੇ ਗਏ, ਪਰ ਜਾਂਦੇ ਜਾਂਦੇ ਮੈਨੂੰ ਵੀ ਕੁਛ ਨਾ ਕੁਛ ਖੇਤੀ ਦਾ ਕੰਮ ਸਿਖਾ ਗਏ ਅਤੇ ਹੁਣ ਮੈਂ ਟਰੈਕਟਰ ਵੀ ਚਲਾ ਲੈਂਦੀ ਹਾਂ ਅਤੇ ਥੋੜ੍ਹਾ ਬਹੁਤਾ ਹੋਰ ਕੰਮ ਹੁੰਦਾ ਜਿਹੜਾ ਉਹ ਕਰ ਲੈਂਦੀ ਹਾਂ। ਮੈਂ ਅੱਗੇ ਵੀ ਐਗਰੀਕਲਚਰ ਨਾਲ ਹੀ ਰਿਲੇਟਡ ਕੋਈ ਪੜ੍ਹਾਈ ਕਰਨੀ।
ਖੇਤਾਂ ਦੇ ਵਿੱਚ ਟਰੈਕਟਰ ਚਲਾ ਰਹੀ ਹਰਜੋਤ ਕੌਰ ਨੇ ਦੱਸਿਆ ਹੈ ਕਿ ਖੇਤੀ ਦਾ ਕੰਮ ਕਰਨਾ ਉਸ ਦਾ ਸ਼ੌਂਕ ਬਣ ਗਿਆ ਅਤੇ ਉਹ ਆਪਣੇ ਪਿਤਾ ਦੇ ਨਾਲ ਵੀ ਹੱਥ ਵਟਾ ਰਹੀ ਹੈ। ਹਰਜੋਤ ਕੌਰ 7ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਅਤੇ ਅੱਗੇ ਸੁਪਨਾ ਹੈ ਕਿ ਐਗਰੀਕਲਚਰ ਅਫਸਰ ਬਣਾਂਗੀ। ਉਸ ਨੇ ਦੱਸਿਆ ਹੈ ਕਿ ਉਸ ਦੀ ਵੱਡੀ ਭੈਣ ਰਾਜਦੀਪ ਕੌਰ ਪਿਤਾ ਦੇ ਨਾਲ ਖੇਤੀ ਦਾ ਸਾਰਾ ਕੰਮ ਕਰਵਾਉਂਦੀ ਸੀ। ਬੇਸ਼ੱਕ ਟਰੈਕਟਰ ਚਲਾਉਣਾ ਹੋਵੇ ਜਾਂ ਕਣਕ ਦੀ ਕਟਾਈ ਕਰਨ ਵੇਲੇ ਕੰਬਾਈਨ ਚਲਾਉਣੀ ਹੋਵੇ, ਉਸ ਦੀ ਵੱਡੀ ਭੈਣ ਕੰਮ ਕਰਦੀ ਸੀ।
ਜਿਹੜੇ ਬੱਚੇ ਹੁਣ ਆਪਦਾ ਪੜ੍ਹਾਈ ਤੋਂ ਬਾਅਦ ਦਾ ਸਮਾਂ ਕਈ ਵਾਰ ਟੀਵੀ ਦੇਖਣ ਲੱਗ ਜਾਂਦੇ ਆ, ਫੋਨ 'ਤੇ ਬਰਬਾਦ ਕਰ ਦਿੰਦੇ, ਪਰ ਉਹਨਾਂ ਨੂੰ ਥੋੜ੍ਹਾ ਬਾਹਰ ਵੀ ਆਉਣਾ ਚਾਹੀਦਾ ਵੀ ਆਪਣੇ ਮਾਪਿਆਂ ਨਾਲ ਕੋਈ ਹੋਰ ਕੰਮ ਵੀ ਕਰਵਾਉਣਾ ਚਾਹੀਦਾ ਗਾ। ਕੁੜੀਆਂ ਨੂੰ ਘੱਟ ਸਮਝਿਆ ਜਾਂਦਾ ਅਤੇ ਕੁੜੀਆਂ ਨੂੰ ਵੀ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ।
ਹਰਜੋਤ ਨੇ ਹੋਰ ਬੱਚਿਆਂ ਨੂੰ ਵੀ ਨਸੀਹਤ ਦਿੱਤੀ ਹੈ। ਉਹਨੇ ਕਿਹਾ ਹੈ ਕਿ ਉਹਨਾਂ ਨੂੰ ਮੋਬਾਈਲ ਅਤੇ ਟੀਵੀ ਦਾ ਖਹਿੜਾ ਛੱਡ ਕੇ ਆਪਣੇ ਮਾਪਿਆਂ ਨਾਲ ਵੀ ਕੰਮ ਦੇ ਵਿੱਚ ਹੱਥ ਵਟਾਉਣਾ ਚਾਹੀਦਾ ਹੈ।
ਵੀਰ ਜੀ, ਮੇਰੇ ਤਿੰਨ ਲੜਕੀਆਂ ਨੇ, ਇਹ ਸਾਰਿਆਂ ਤੋਂ ਛੋਟੀ ਹੈ ਜੀ। ਇਸ ਤੋਂ ਵੱਡੀ ਸੀ ਜਿਹੜੀ ਲੜਕੀ ਆਪਣੀ ਰਾਜਦੀਪ ਕੌਰ, ਉਹ ਤੁਸੀਂ ਦੇਖਿਆ ਉਹ ਟਰੈਕਟਰ ਕਬਾਇਨ ਨਾਲ ਆਪਣੇ ਫਸਲਾਂ ਵੱਢਣ ਦਾ ਕੰਮ ਸਾਰਾ ਕਰਦੀ ਹੁੰਦੀ ਸੀ। ਉਹ ਇੱਕ ਸਾਲ ਪਹਿਲਾਂ ਵੀ ਹੁਣ ਕੈਨੇਡਾ ਚੱਲ ਗਈ ਤੇ ਉਹ ਜਾਂਦੀ ਜਾਂਦੀ ਇਹਨੂੰ ਕੁਛ ਆਪਣਾ ਸਿਖਾ ਗਈ ਉਹ, ਤੇ ਉਸ ਤੋਂ ਸਿੱਖਿਆ ਤੇ ਕੁਛ ਇਹਨੇ ਖੁਦ ਆਪਣੇ ਆਪ ਵੀ ਸਿੱਖ ਕੇ ਤੇ ਹੁਣ ਇਹ ਖੇਤੀ ਨਾਲ ਰਿਲੇਟਡ ਮੰਨ ਲਓ ਟਰੈਕਟਰ ਚਲਾਉਣਾ, ਵਾਹਣ ਵਾਹੁਣਾ, ਇਹ ਸਾਰੇ ਕੰਮ ਕਰਨ ਲੱਗ ਗਈ।
ਦੂਜੇ ਪਾਸੇ ਹਰਜੋਤ ਦੇ ਪਿਤਾ ਸੁਖਦੇਵ ਸਿੰਘ ਨੇ ਦੱਸਿਆ ਹੈ ਕਿ ਉਸ ਦੀਆਂ ਤਿੰਨ ਧੀਆਂ ਨੇ ਅਤੇ ਪੁੱਤ ਨਹੀਂ ਹੈ, ਪਰ ਉਸ ਦੀਆਂ ਧੀਆਂ ਖੇਤੀ ਦਾ ਸਾਰਾ ਕੰਮ ਨਾਲ ਕਰਵਾਉਂਦੀਆਂ ਨੇ।
ਬੇਟਿਆਂ ਤੋਂ ਵੱਧ ਕਰਕੇ ਦਿਖਾਇਆ ਬਈ ਮੈਂ ਵੀ। ਬਈ ਮੈਨੂੰ ਤਾਂ ਕੋਈ ਇਹੋ ਜਿਹਾ ਕੰਮ ਮੇਰੀਆਂ ਲੜਕੀਆਂ ਨੇ ਵੀ ਖੇਤੀ ਨਾਲ ਰਿਲੇਟਡ ਲਾ ਲਓ ਜਾਂ ਘਰ ਦਾ ਕੰਮ ਲਾ ਲਓ, ਵੀ ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਕੋਈ ਇਹਨਾਂ ਨੇ ਨਹੀਂ ਕੀਤਾ ਵੀ ਆਪਣੇ ਜਿਵੇਂ ਪੇਂਡੂ ਪਰਿਵਾਰਾਂ 'ਚ, ਜ਼ਿਮੀਂਦਾਰਾਂ 'ਚ ਹੁੰਦਾ ਸਾਰਾ ਕੰਮ ਕਰਿਆ। ਮਾਣ ਬਹੁਤ ਮਹਿਸੂਸ ਹੁੰਦਾ ਬਈ ਜਿਵੇਂ ਹੁਣ ਰਾਜਦੀਪ ਨੂੰ ਆਪਣੇ ਨੂੰ ਅਵਾਰਡ ਮਿਲੇ ਸੀ, DC Mansa ਨੇ ਵੀ ਸਨਮਾਨਿਤ ਕੀਤਾ ਸੀ, ਧੀ ਪੰਜਾਬ ਦੀ ਅਵਾਰਡ ਹਾਸਲ ਕੀਤੇ, ਹੋਰ ਵੀ ਬਹੁਤ ਥਾਵਾਂ ਤੋਂ ਮਾਣ ਸਨਮਾਨ ਹੋਇਆ ਬਈ।
ਉਹਨਾਂ ਅੱਗੇ ਕਿਹਾ ਕਿ ਮੈਨੂੰ ਆਪਣੀਆਂ ਧੀਆਂ ਤੇ ਮਾਣ ਹੈ ਜੋ ਮੇਰੇ ਮੋਢੇ ਨਾਲ ਮੋਢਾ ਲਾ ਕੇ ਪੁੱਤਰਾਂ ਵਾਂਗ ਕੰਮ ਕਰਦੀਆਂ ਨੇ। ਹੋਰ ਮਾਪਿਆਂ ਨੂੰ ਵੀ ਇਹੀ ਨਸੀਹਤ ਦਿੱਤੀ ਕਿ ਆਪਣੀਆਂ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਿਓ ਅਤੇ ਉਹਨਾਂ ਨੂੰ ਘਰਾਂ ਤੱਕ ਸੀਮਿਤ ਨਾ ਰੱਖੋ, ਕਿਉਂਕਿ ਧੀਆਂ ਵੀ ਮੁੰਡਿਆਂ ਦੇ ਵਾਂਗ ਅੱਗੇ ਵੱਧ ਸਕਦੀਆਂ ਨੇ ਅਤੇ ਹਰ ਕੰਮ ਧੀਆਂ ਵੀ ਕਰ ਸਕਦੀਆਂ ਨੇ।
ਬਈ ਥੋੜ੍ਹਾ ਜਿਹਾ ਆਪਾਂ ਨਾ ਹਜੇ ਵੀ ਕੁੜੀਆਂ ਨੂੰ ਘੱਟ ਸਮਝਦੇ ਹਾਂ, ਆਪਾਂ ਨੂੰ ਉਹ ਨਹੀਂ ਸਮਝਣਾ, ਕੁੜੀ ਮੁੰਡੇ 'ਚ ਕੋਈ ਵੀ ਫਰਕ ਨਹੀਂ ਸਮਝਣਾ ਚਾਹੀਦਾ ਵੀ ਕੁੜੀਆਂ ਨੂੰ ਵੀ ਆਪਾਂ ਅੱਗੇ ਹਰੇਕ ਕੰਮ 'ਚ ਅੱਗੇ ਆਉਣ ਦਾ ਮੌਕਾ ਦਿਓ, ਤੇ ਜੇ ਆਪਾਂ ਕੁੜੀਆਂ ਨੂੰ ਥੋੜ੍ਹਾ ਜਿਹਾ ਘਰੋਂ ਸਪੋਰਟ ਕਰਾਂਗੇ ਤਾਂ ਕੁੜੀਆਂ ਹਰ ਕੰਮ 'ਚ ਅੱਗੇ ਵਧ ਸਕਦੀਆਂ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੰਮ ਹੈ ਜਿਹੜਾ ਕੁੜੀਆਂ ਨਹੀਂ ਕਰ ਸਕਦੀਆਂ, ਪਰ ਉਹਨੇ ਸਪੋਰਟ ਆਪਾਂ ਨੂੰ ਕਰਨੀ ਬਣਦੀ ਹੈ। ਕਈ ਵਾਰੀ ਆਪਾਂ ਕੁੜੀਆਂ ਨੂੰ ਘਰ ਤੱਕ ਹੀ ਸੀਮਿਤ ਰੱਖ ਲੈਂਦੇ ਹਾਂ ਵੀ ਉੱਦਾਂ ਨਹੀਂ ਚਾਹੀਦਾ ਬਈ ਅੱਜ ਸਮਾਂ ਬਦਲ ਚੁੱਕਿਆ, ਕੁੜੀਆਂ ਦੀ ਸਪੋਰਟ ਕਰੋ। ਤਾਂ ਜਿਵੇਂ ਹੁਣ ਆਪਣੇ ਬੱਚਿਆਂ ਨੇ ਸਾਰਾ ਕੁਛ ਕਰਕੇ ਦਿਖਾਇਆ ਵੀ ਹਰੇਕ ਬੱਚੇ ਇਸ ਤਰ੍ਹਾਂ ਕਰ ਸਕਦਾ ਜੀ, ਪਰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਵਾਕਈ ਹਰਜੋਤ ਕੌਰ ਤੇ ਉਹਨਾਂ ਦੇ ਪਿਓ ਦੀ ਨਸੀਹਤ ਹਰ ਕਿਸੇ ਨੂੰ ਸੁਣਨੀ ਚਾਹੀਦੀ ਹੈ, ਆਪਣੀ ਕੁੜੀਆਂ ਨੂੰ ਘਰਾਂ ਤੱਕ ਸੀਮਿਤ ਨਾ ਰੱਖਣ ਦੀ ਤੇ ਨਾਲ ਹੀ ਬੱਚਿਆਂ ਨੂੰ ਮੋਬਾਈਲ ਤੇ ਟੀਵੀ ਦਾ ਖਹਿੜਾ ਛੱਡ ਕੇ ਮਾਪਿਆਂ ਦੀ ਮਦਦ ਕਰਨ ਦੀ। mansa ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ, PTC news.